ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਸਾਰੇ ਜਣੇ ਠੀਕ ਠਾਕ ਹੋ? ਤੇ ਅਸੀਂ ਚੱਲੇ ਆਂ ਵਿਆਹ, ਵਿਆਹ ਦੀਆਂ ਚੱਲਣ ਡੀਆਂ ਵਾ ਤਿਆਰੀਆਂ। ਦਿਲਸ਼ੇਰ ਬੰਨਣ ਡਿਆ ਪੱਗ। ਦਿਲ ਇੱਧਰ ਮੂੰਹ ਕਰਿਓ। ਦਿਲ ਹੋਣ ਡਿਆ ਵਾ ਰੈਡੀ ਤੇ ਮੈਂ ਵੀ ਨਹਾ ਧੋ ਆਈ ਆ ਤੇ ਵਾਲ ਸੁਕਾ ਲੈਂਦੀ ਆ ਡਰਾਇਰ ਨਾਲ। ਤੇ ਆ ਮੈਂ ਸੂਟ, ਲਓ ਜੀ, ਆਹ ਸੂਟ ਮੈਂ ਕਰ ਲਿਆ ਵਾ ਰੈਡੀ, ਪ੍ਰੈਸ ਪ੍ਰੂਸ ਕਰ ਲਿਆ। ਮੇਰੇ ਕੋਲ ਇੱਕ ਹੀ ਸੂਟ ਬਣਿਆ ਕਿਉਂਕਿ ਲਾਈਟ ਨੇ ਬੜਾ ਪਰੇਸ਼ਾਨ ਕੀਤਾ। ਇਦਾਂ ਦਾ ਇਹ ਸੂਟ ਆ, ਮੈਂ ਸਟਿਚ ਕਰ ਲਿਆ ਵਾ ਤੇ ਇਹਦੇ ਵੀ ਗਲਾ ਬਣਾਇਆ ਵਾ, ਆਹ ਦੁਪੱਟਾ ਨਾਲ ਇਹਦਾ। ਤੇ ਆ ਮੈਂ ਕੁਛ ਕੱਢਿਆ ਵਾ ਮੇਕਅਪ ਦਾ ਸਮਾਨ, ਇਹਦੇ ਵਿੱਚੋਂ ਮੈਂ ਕਰ ਲੈਂਦੀ ਆ ਸਿਲੈਕਟ ਕੀ ਕੀ ਕੱਢਣਾ ਵਾ। ਤੇ ਚਲੋ ਦਿਲ ਵੀ ਹੋਣ ਡਿਆ ਵਾ ਰੈਡੀ। ਕੁਛ ਸਮਾਨ ਦਾ ਖਲਾਰਾ ਡਰੈਸਿੰਗ ਟੇਬਲ ਤੇ ਪਾਇਆ, ਕੋਹ ਪੈਸੇ ਪਏ ਟੁੱਟੇ ਭੱਜੇ। ਤੇ ਆ ਰਾਤ ਨਾ ਅਸੀਂ ਮੈਂ ਨਹਾ ਨੂਹ ਕੇ ਕੱਪੜੇ ਮੈਂ ਇਹੋ ਰਹਿਣ ਤੇ ਹਜੇ ਘਰ ਵਾਲੇ ਪਾ ਲਏ ਆ ਤੇ ਹੁਣ ਮੈਂ ਹੁੰਨੀ ਆ ਤਿਆਰ। ਅੱਜ ਝਾੜੂ ਵੀ ਨੀ ਮੈਂ ਸਾਡੇ ਕੋਲ ਲੱਗਾ ਕਿਉਂਕਿ ਮਸਾਂ ਤਿਆਰੀ ਹੋਈ, ਲੇਟ ਸੁੱਤੇ ਆ। ਮਸ਼ੀਨ ਰਾਤ ਬਾਰਾਂ ਇੱਕ ਵੱਜ ਗਿਆ ਮੈਨੂੰ ਸੀਂਦੀ ਸੁੰਦੀ ਨੂੰ ਕੱਪੜੇ। ਏਦਾਂ ਪਿਆ ਵਾ ਕੁਛ ਖਲਾਰਾ ਖਲੂਰਾ ਰਹਿਣ ਤਾਂ ਆ ਕੇ ਹੁਣ ਜੇ ਟਾਈਮ ਨਾਲ ਆ ਗਏ ਰਾਤ ਨੂੰ, ਫਿਰ ਰਾਤ ਨੂੰ ਕਰਾਂਗੇ। ਸਾਰਾ ਏਦਾਂ ਮੈਸ ਪਿਆ ਵਾ, ਚਲੋ ਮਾਰੋ ਇਗਨੋਰ ਇਹਨੂੰ। ਤੇ ਕਿਚਨ ਵੀ ਇਦਾਂ ਕਰਕੇ ਕਲੀਨ ਕਰਤਾ ਵਾ ਕਿਚਨ। ਤੇ ਚਾਹ ਬਣਾ ਲਈ ਆ, ਖਿਚੜੀ ਬਣਾਈ ਆ, ਖਿਚੜੀ ਆਪਾਂ ਖਾ ਲਾਂਗੇ ਥੋੜੀ ਥੋੜੀ ਸਾਰੇ ਜਾਣੇ। ਤੇ ਚਲੋ ਮੈਂ ਹੁੰਨੀ ਆ ਤਿਆਰ, ਤਿਆਰ ਹੋਣ ਤੋਂ
ਮੈਂ ਹੋ ਗਈ ਆ ਰੈਡੀ ਤੇ ਰੈਡੀ ਹੋ ਕੇ ਤੇ ਹੁਣ ਆਪਾਂ ਲੱਗੇ ਆ ਤੁਰਨ ਥੋੜੀ ਦੇਰ ਤੱਕ। ਤੇ ਘਰ ਦਾ ਥੋੜਾ ਬਹੁਤਾ ਕੰਮ ਕਰ ਲਿਆ, ਥੋੜਾ ਬਹੁਤਾ ਰਹਿ ਗਿਆ ਵਾ। ਤੇ ਇਦਾਂ ਦਾ ਲੱਗਾ ਏ ਮੇਰਾ ਸੂਟ, ਤੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ ਏ ਮੇਰਾ ਸੂਟ। ਸੂਟ ਨਾਲ ਮੈਚ ਕਰਕੇ ਮੈਂ ਆਹ ਵਾਲੀ ਹੀਲ ਪਾ ਲਈ ਆ। ਆਹ ਵਾਲੀ ਹੀਲ ਮੈਂ ਪਾ ਕੇ ਤੇ ਹੋ ਗਈ ਆ ਰੈਡੀ। ਆ ਮੈਂ ਮਹਿੰਦੀ ਲਾਈ ਆ ਰਾਤ।
ਅਸੀਂ ਤਿਆਰ ਹੋ ਗਏ, ਅਸੀਂ ਚੱਲੇ ਚਾਚਾ ਜੀ ਦੇ ਬੇਟੇ ਦੇ ਵਿਆਹ ਤੇ ਅੱਜ। ਉਹ ਨਹੀਂ ਦੂਰ ਨਿਕਲਣ ਲੱਗੇ ਆ ਬਸ ਆਪਾਂ। ਆਹ ਵੇਖੋ ਇੱਥੇ ਪਿਆ ਵਾ ਸੂਟ, ਮਸ਼ੀਨ ਇੱਥੇ। ਇਦਾਂ ਹੀ ਸਾਰਾ ਖਲਾਰਾ ਛੱਡ ਕੇ ਚੱਲ ਚੱਲੇ ਆ, ਟਾਈਮ ਬੜਾ ਹੋ ਗਿਆ ਵਾ। ਲਖਬੀਰ ਹੋ ਗਏ ਰੈਡੀ? ਰੱਖਾਂ ਮੈਂ ਸਮਾਨ ਸਮੂਨ ਉਹਨਾਂ ਚਿਰ ਜਿੰਨਾ ਚਿਰ ਸਾਰੇ ਜਾਣੇ ਆਉਂਦੇ। ਸਾਰਾ ਪਰਿਵਾਰ ਹੀ ਚੱਲੇ ਆ ਅਸੀਂ। ਕਿਰਨ ਹੋਈਆਂ ਨਿਕਲੇ ਨਹੀਂ ਆ, ਨਿਕਲੋਗਾ, ਟਾਈਮ ਬੜਾ ਹੋ ਗਿਆ ਵਾ। ਚਲੋ ਚਲੋ ਗਾਂਹ। ਕਿਹਦੀ? ਮੈਨੂੰ ਕੀ ਪਤਾ।
ਆ ਗਏ? ਮੰਮੀ ਨਹੀਂ ਆਈ ਹੈ? ਨਹੀਂ ਮੰਮੀ। ਲਖਬੀਰ ਆ ਫੜ, ਮੈਂ ਜਿੰਦਰੇ ਜਿੰਦਰੇ ਲਾਵਾਂ ਗੱਡੀ ਚ। ਕਿਰਨ ਨਿਕਲ ਆਓ, ਲਖਬੀਰ ਨਿਕਲ ਆਓ। ਰਹਿ- ਲੱਭਾ ਨਹੀਂ, ਚਾਬੀ ਨਹੀਂ ਲੱਭਣ ਡਈ। ਉਹ ਇੱਕ ਹੋਰ ਦਰਵਾਜ਼ੇ ਨਹੀਂ ਹਲਾ। ਕਿਹੜੀਆਂ ਤੇਰੇ ਕੋਲ ਚਾਬੀਆਂ? ਇਹ ਨਹੀਂ ਆ। ਬਹਿ ਗਏ ਆ ਸਾਰੇ ਜਾਣੇ ਰੈਡੀ ਹੋ ਕੇ। ਉਹ ਦਲਸ਼ੇਰ ਬੈਠਾ ਤੇ ਕਿਰਨ ਦੀ ਵੇਟ ਕਰਨ ਦੇ, ਜਦੋਂ ਆ ਗਏ ਆਪਾਂ ਤੁਰ ਪੈਣਾ ਫਿਰ।
ਆ ਹੁਣ ਜਾਣ ਡੇ ਅਸੀਂ ਜਲੰਧਰ।
ਏਦਾਂ ਉਂਗਲ ਮਾਰੀ ਪੈ ਏਦਾਂ ਹੀ ਕਰਨਾ ਬਸ। ਟਾਈਮ ਨਾਲ ਹੀ ਤੇ ਲਖਵੀਰ ਆਉਣ ਡੀਆਂ ਕੁੜੀਆਂ।
ਚਲੋ ਚਲੋ।
ਦੀਦੀ ਸੋਖਣੇ ਜਾਂਦੀਆਂ ਆਈਆਂ ਹੀ ਆ।
ਦੀਦੀ ਸਤਿ ਸ਼੍ਰੀ ਅਕਾਲ।
ਇਕੱਠੇ ਆਏ।
ਸਤਿ ਸ਼੍ਰੀ ਅਕਾਲ।
ਆ ਮੇਰੀ ਜੀ ਵੀਰ ਭਈ।
ਸਤਿ ਸ਼੍ਰੀ ਅਕਾਲ।
ਅਸੀਂ ਤਾਂ ਕਹੀਂ ਲੇਟ ਹੋ ਗਏ। ਬੁਲਾ ਦੇ।
ਇਹ ਕੌਣ ਆ?
ਬੁਲਾ ਦੇ।
ਇਸ ਸਾਈਡ ਵੇਖੋ ਸਾਰੇ।
ਕਾਲੀ ਕੁੱਤੀ ਨੂੰ ਝਾਂਜਰਾਂ ਪਾਈਆਂ ਲੰਬੜਾ ਕੰਜਰਾਂ ਨੇ। ਕਾਲੀ ਕੁੱਤੀ ਨੂੰ ਝਾਂਜਰਾਂ ਪਾਈਆਂ ਲੰਬੜਾ ਕੰਜਰਾਂ ਨੇ। ਆਪਣੇ ਸ਼ੌਂਕ ਨੂੰ ਪਾਈਆਂ, ਲੋਕਾਂ ਦਾ ਕੀ ਢਿੱਡ ਦੁਖਦਾ। ਆਪਣੇ ਸ਼ੌਂਕ ਨੂੰ ਪਾਈਆਂ, ਲੋਕਾਂ ਦਾ ਕੀ ਢਿੱਡ ਦੁਖਦਾ।
ਮੈਂ ਕਰਾਤੀ ਵੇਖ ਲਾ ਪਜਾਮੇ ਦੀ। ਚੱਲ ਪਲਾਜੋ ਦੀ ਕਰਾ ਦੋ ਤੂੰ ਨਾ ਚੱਲ ਲੱਗ ਚੈਨੀ ਫੜਾ ਦੇ।
ਚੈਨੀ ਦੀ ਕਿਆ ਭੈਣਾ ਇਹ ਉਹ ਕਿਆ ਪਜਾਮੇ। ਉਹ ਚੈਨੀ ਵਾਲੀ ਸਾਰਾ ਬੀਬੀ ਬਣ ਜਾਣਾ ਏ। ਹੈਗੀ ਵੀ ਆ। ਪਜਾਮੇ ਦੀ ਕਿਹਾ ਚੈਨੀ ਦੀ ਬਣਾ ਕੇ ਬੈਠੀ। ਮੈਂ ਪਜਾਮੇ ਦੀ ਵੀ ਨਹੀਂ ਕਰਾਉਣੀ।
ਮੈਂ ਪਜਾਮੇ ਦੇ
ਵਿੱਚ ਵੇਖ ਕੇ ਆਂਦੀ ਬੜੇ ਕਰਾਰੇ। ਮੈਂ ਲੈ ਬਣ ਗਈ ਗੱਲ ਅੱਜ ਤਾਂ ਫੌਜੀ ਪੂਰਾ ਖੁਸ਼। ਸਰਦਾਰ ਆਇਆ ਤੇ ਆਂਦਾ ਵਾ ਵੀ ਮਨਦੀਪ ਰੋਟੀ ਲਿਆ।
ਉਧਰ ਹੋਰ ਪ੍ਰਧਾਨ ਆ ਗਏ।
ਮੈਂ ਗਰਮ ਗਰਮ ਰੋਟੀਆਂ ਲਾ ਕੇ ਦੋ ਚਾਰ ਤੇ ਮੈਂ ਬਤਾਊਂ ਰੱਖ ਕੇ ਦੋ ਤੇ ਦੇ ਦਿੱਤੀ। ਖਾ ਖੂ ਕੇ ਅੱਧਾ ਕੇ ਤੇ ਕਹਿੰਦਾ ਵਾ ਵੀ ਇੰਨੀ ਸਵਾਦ ਸਬਜ਼ੀ ਤੇ ਮੈਂ ਫੌਜ ਚ ਕਦੀ ਖਾਧੀ ਨਹੀਂ, ਪਹਿਲੀ ਵਾਰ ਹੀ ਮੈਂ ਵੇਖੀ ਆ ਐਡੀ ਸਵਾਦ। ਜਦੋਂ ਲਾਸਟ ਵਾਲੀ ਬੁਰਕੀ ਰਹਿ ਗਈ ਨਾ, ਪੂਛ ਆ ਗਈ ਚੂਹੇ ਦੀ ਭੈਣ।
ਲੈ ਲਈਏ ਨਾ ਵੇ ਪੋਤਾ ਕੀੜਾ ਕਹੀਏ, ਕੀੜਾ ਲੈ ਲਈਏ ਨਾ ਵੇ ਪੋਤਾ ਦਾਦੇ ਦਾ ਕਹੀਏ, ਸਮਰੱਥ ਭਤੀਜਾ ਕੀ
ਨਾਲ ਵੱਖ ਹੋਵੇਂਗੀ, ਤੇਰਾ ਰੁੱਸਿਆ ਫਿਰੇ ਦਿਲਾਂ ਦਾ ਜਾਨੀ ਨੀ ਕਿਹਦੇ ਨਾਲ ਅੱਡ ਹੋਏਗੀ। ਲੇ ਗੁੱਛੀਆਂ ਪਰਾਂ ਤੇ ਓਲੇ ਗੁੱਛੀਆਂ ਨਾਨਕਿਆਂ ਦਾ ਮੇਲ। ਅੰਮੀ ਡਾਰੀ ਨਿਕਲ ਚੱਲੀ ਲੈ ਕੇ ਚਾਰ ਨਿਆਣੇ।
ਕੁੜੀ ਵਾਲਿਆਂ ਵੱਲੋਂ ਹੁੰਗਾਰਾ, ਮੁੰਡੇ ਵਾਲਿਆਂ ਵੱਲੋਂ ਬੋਲੀ ਭਰਨੀ।
ਜਲੰਧਰੋਂ ਆ ਗਏ ਟਾਈਮ ਨਾਲ ਚਾਹ ਪੀ ਕੇ ਆ ਗਏ ਅਸੀਂ ਜੀਤ ਕੋ। ਜੀਤ ਨੂੰ ਨਾਲ ਲੈ ਆਏ, ਨਨਾਣ ਸਾਡੀ ਤਾਈ ਦੀ ਬੇਟੀ, ਇਹਨੂੰ ਨਾਲ ਲੈ ਆਏ ਛੱਡਣ ਇਹਦੇ ਸਹੁਰੇ।